Sikh Thought Channel ਨੂੰ ਦੇਖ ਰਹੇ ਸਰੋਤਿਆਂ ਦੀ ਜਾਣਕਾਰੀ ਲਈ ਮੈਂ ਇੱਕ ਗੱਲ ਦੱਸਾਂ ਕਿ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਜਿਹੜੇ ਕਿ ਸਰਕਾਰੀ ਕਾਲਜਾਂ ਦੇ ਵਿੱਚ ਭਰਤੀ ਹੋਏ ਸੀ, ਉਹਨਾਂ ਦੀ ਸੁਪਰੀਮ ਕੋਰਟ ਦੇ ਵਿੱਚ ਤਾਜ਼ਾ ਜੱਜਮੈਂਟ ਦੇ ਨਾਲ ਇੱਕ ਅਜੀਬ ਕਿਸਮ ਦੀ ਸਥਿਤੀ ਬਣੀ। ਇਹਦੇ ਸੰਬੰਧ ਦੇ ਵਿੱਚ ਮੈਂ ਇੱਕ ਵੀਡੀਓ ਇਸ ਚੈਨਲ ਤੋਂ ਸਾਂਝੀ ਕੀਤੀ ਸੀ। ਇਸ ਵੀਡੀਓ ਦੇ ਲਈ ਗੈਸਟ ਫੈਕਲਟੀ ਵਾਲਿਆਂ ਨੇ ਜਿਸ ਕਿਸਮ ਦੇ ਕਮੈਂਟ ਪਾਏ ਤੇ ਮੇਰਾ ਅੱਜ ਉਹਨਾਂ ਕਮੈਂਟਸ ਦੇ ਨਾਲ ਵਿਚਾਰ ਕਰਨ ਨੂੰ ਮਨ ਕੀਤਾ। ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸਾਂ ਕਿ ਕੁਝ ਜਿਹੜੇ ਗੈਸਟ ਫੈਕਲਟੀ ਨਾਲ ਹਮਦਰਦੀ ਰੱਖਣ ਵਾਲੇ YouTube channels, ਜਿਸ ਤਰ੍ਹਾਂ ਇੱਕ ਖਾਸ ਕਰਕੇ ਡਾਕਟਰ ਪਿਆਰੇ ਲਾਲ ਗਰਗ, ਜਿਹੜੇ ਕਿ ਜ਼ਿਆਦਾਤਰ ਸਮਾਜਿਕ ਮਸਲਿਆਂ ਦੇ ਬਾਰੇ, ਰਾਜਨੀਤਿਕ ਮਸਲਿਆਂ ਦੇ ਬਾਰੇ ਕਾਫੀ ਕੁਝ ਬੋਲਦੇ ਨੇ, ਉਹਨਾਂ ਦੇ ਵਿਚਾਰ ਵੀ ਸੁਣਨ ਨੂੰ ਮਿਲੇ। ਤੇ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ, ਜਿਸ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪ ਇਹਨਾਂ ਕੈਂਡੀਡੇਟਸ ਨੂੰ ਜਿਹੜੇ ਕਿ ਸਿਲੈਕਟ ਹੋਏ ਸੀ, ਉਹਨਾਂ ਨੇ ਨਿਯੁਕਤੀ ਪੱਤਰ ਵੰਡੇ ਸੀ। ਆਮ ਆਦਮੀ ਪਾਰਟੀ ਦਾ ਜਿਹੜਾ ਆਪਣਾ ਅਫੀਸ਼ੀਅਲ ਪੇਜ ਹੈ, ਉਹਦੇ ਉੱਪਰ ਇਦਾਂ ਦੀਆਂ ਵੀਡੀਓਜ਼ ਸਾਂਝੀਆਂ ਕੀਤੀਆਂ ਜਿਹੜੀਆਂ ਕਿ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਸਰਕਾਰੀ ਕਾਲਜਾਂ ਦੇ ਇੱਕ ਤਰੀਕੇ ਦੇ ਨਾਲ ਖਿਲਾਫ ਜਾਂਦੀਆਂ ਸੀ। ਮਸਲਾ ਹਜੇ ਖਤਮ ਨਹੀਂ ਹੋਇਆ, ਸੁਪਰੀਮ ਕੋਰਟ ਦੇ ਵਿੱਚ ਹੈ, ਅੱਗੇ ਵੀ ਕਾਨੂੰਨੀ ਪ੍ਰਕਿਰਿਆ ਚੱਲੇਗੀ। ਪਰੰਤੂ ਜਿਸ ਕਿਸਮ ਦਾ ਵਰਤਾਓ ਗੈਸਟ ਫੈਕਲਟੀ, ਪਾਰਟ ਟਾਈਮ ਜਾਂ ਕੰਟਰੈਕਟ ਵਾਲੇ ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਪ੍ਰੋਫੈਸਰ ਦਾ ਸਾਹਮਣੇ ਆਇਆ, ਤੇ ਉਹਨੂੰ ਦੇਖਦੇ ਹੋਏ ਮੇਰਾ ਮਨ ਕੀਤਾ ਵੀ ਆਪਾਂ ਥੋੜ੍ਹੀ ਜਿਹੀ ਗੱਲ ਇਸ ਮਸਲੇ ਤੇ ਕਰੀਏ। ਮੈਂ ਵੀ ਕੁਝ ਸਮਾਂ ਅਡਹੌਕ ਕਾਲਜ ਦੇ ਵਿੱਚ ਪੜ੍ਹਾਇਆ। ਮੈਨੂੰ ਪਤਾ ਹੈ ਕਿ ਅਡਹੌਕ ਦੇ ਉੱਤੇ ਨੌਕਰੀ ਕਰਨੀ ਇੰਨੀ ਸੌਖੀ ਨਹੀਂ ਹੁੰਦੀ, ਔਰ ਜਿਹੜਾ ਬੰਦਾ ਅਡਹੌਕ ਜਾਂ ਕੰਟਰੈਕਟ ਤੇ ਕੰਮ ਕਰਦਾ ਹੈ, ਉਹਦੀ ਇਹ ਇੱਛਾ ਹੁੰਦੀ ਹੈ ਕਿ ਕਿਸੇ ਦਿਨ ਰੈਗੂਲਰ ਭਰਤੀ ਨਿਕਲੇ। ਪਰੰਤੂ ਬੜੀ ਅਜੀਬ ਜਿਹੀ ਸਥਿਤੀ ਹੈ, ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਟੈਂਪਰੇਰੀ ਸਟਾਫ ਹੈ, ਜਿਨ੍ਹਾਂ ਨੂੰ ਇੱਕ ਸੈਸ਼ਨ ਦੇ ਲਈ ਜਾਂ ਇੱਕ ਲਿਮਟਿਡ ਸਮੇਂ ਦੇ ਲਈ ਰੱਖਿਆ ਜਾਂਦਾ ਹੈ, ਉਹ ਬਾਰ-ਬਾਰ ਇਹ ਲਿਖਦੇ ਆ ਕਿ ਅਸੀਂ ਕਾਲਜ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਰਹੇ ਹਾਂ, ਬਹੁਤ ਵਧੀਆ ਕੰਮ ਕਰ ਰਹੇ ਹਾਂ। ਜਦੋਂ ਕਿ ਜਿੰਨੀਆਂ ਸਾਡੀਆਂ ਟੀਚਰ ਯੂਨੀਅਨ ਨੇ ਸਰਕਾਰੀ ਕਾਲਜਾਂ ਦੀਆਂ, ਯੂਨੀਵਰਸਿਟੀਜ਼ ਦੀਆਂ, ਜਾਂ ਜਿੰਨੇ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਸਕਾਲਰ ਨੇ, ਉਹ ਬਾਰ-ਬਾਰ ਇਹ ਮੰਗ ਕਰਦੇ ਆ ਕਿ ਜੇਕਰ ਅਸੀਂ ਆਪਣੀ ਐਜੂਕੇਸ਼ਨਲ ਇੰਸਟੀਚਿਊਸ਼ਨ ਨੂੰ ਬਚਾਉਣਾ ਹੈ, ਜੇਕਰ ਅਸੀਂ ਹਾਇਰ ਐਜੂਕੇਸ਼ਨ ਦਾ ਸਟੈਂਡਰਡ ਉੱਚਾ ਚੱਕਣਾ ਹੈ, ਤਾਂ ਰੈਗੂਲਰ ਭਰਤੀ ਜ਼ਰੂਰੀ ਹੈ ਗ੍ਰੇਡ ਦੇ ਵਿੱਚ, ਜੋ ਯੂ ਜੀ ਸੀ ਨੇ ਗ੍ਰੇਡ ਦਿੱਤੇ ਨੇ ਉਹਦੇ ਮੁਤਾਬਕ ਭਰਤੀ ਹੋਵੇ।
ਪਰੰਤੂ ਜਿਹੜੇ ਬਹੁਤ ਘੱਟ ਤਨਖਾਹ ਦੇ ਉੱਤੇ ਕੰਮ ਕਰਨ ਨੂੰ ਕਿਸੇ ਸਮੇਂ ਤਿਆਰ ਹੋ ਗਏ ਸੀ, ਉਹ ਇਹ ਆਪਣਾ ਕੰਮ ਛੱਡਣ ਨੂੰ ਤਿਆਰ ਕਿਉਂ ਨਹੀਂ ਹੈ, ਜਾਂ ਫਿਰ ਉਹ ਆਪ ਰੈਗੂਲਰ ਭਰਤੀ ਦੀ ਪ੍ਰਕਿਰਿਆ ਦੇ ਵਿੱਚ ਕਿਉਂ ਨਹੀਂ ਪੈਣਾ ਚਾਹੁੰਦੇ? ਕਿਉਂ ਕੋਰਟ ਦੇ ਵਿੱਚ ਗਏ? ਕਿਉਂ ਇਹਨਾਂ ਦੀ ਭਰਤੀ ਰੱਦ ਕਰਾਈ? ਇੱਕ ਗੱਲ ਤਾਂ ਇਹ ਹੈ ਕਿ ਜਿੰਨੇ ਵੀ ਕੋਰਟ ਦੇ ਵਿੱਚ ਕੇਸ ਹੋਏ ਨੇ ਜਾਂ ਸੁਣੇ ਨੇ ਸਰਵਿਸ ਦੇ ਵਿੱਚ, ਜ਼ਿਆਦਾਤਰ ਉਹ ਉਮੀਦਵਾਰ ਕੋਰਟ ਦੇ ਵਿੱਚ ਜਾਂਦੇ ਨੇ ਜਿਨ੍ਹਾਂ ਨੂੰ ਇਹ ਜਾਪਦਾ ਕਿ ਉਹਨਾਂ ਦਾ ਨੁਕਸਾਨ ਹੋ ਗਿਆ, ਉਹਨਾਂ ਨੂੰ ਬਰਾਬਰ ਮੌਕਾ ਨਹੀਂ ਮਿਲਿਆ। ਆਪਣਾ ਮੌਕਾ ਲੈਣ ਦੇ ਲਈ, ਆਪਣਾ ਹੱਕ ਲੈਣ ਦੇ ਲਈ ਹਰ ਕੋਈ ਕੋਰਟ ਦੇ ਵਿੱਚ ਜਾਂਦਾ ਤੇ ਹਰ ਇੱਕ ਨੂੰ ਜਾਣਾ ਚਾਹੀਦਾ। ਤੇ ਕੋਰਟ ਦੀ ਜਿਹੜੀ ਪ੍ਰਕਿਰਿਆ, ਇਹਦੇ ਬਾਰੇ ਆਪਾਂ ਵੀਡੀਓ ਕਿਸੇ ਦਿਨ ਫੇਰ ਕਰਾਂਗੇ। ਮੈਂ ਗੱਲ ਕਰ ਰਿਹਾ ਸੀ ਵੀ ਜਿਹੜੇ ਗੈਸਟ ਫੈਕਲਟੀ ਵਾਲੇ ਭਲਾ ਕਿਉਂ ਪਰਮਾਨੈਂਟ ਜਿਹੜੀ ਭਰਤੀ ਆ ਉਹਦੇ ਖਿਲਾਫ ਕਿਉਂ ਜਾਂਦੇ ਨੇ? ਜਿੰਨੀ ਵਾਰੀ ਇੱਕ ਤਾਂ ਗੱਲ ਇਹ ਹੈ ਵੀ ਸਰਕਾਰਾਂ ਦਾ ਦੋਸ਼ ਬਣਦਾ ਕਿ ਹੁਣ ਤੱਕ ਸਰਕਾਰੀ ਭਰਤੀ ਨਹੀਂ ਹੋਈ, ਪਰੰਤੂ ਅੰਦਰ ਦੀ ਗੱਲ ਜੋ ਉੱਭਰ ਕੇ ਸਾਹਮਣੇ ਆਈ ਹੈ ਕਿ ਸਰਕਾਰਾਂ ਤਾਂ ਚਾਹੁੰਦੀਆਂ ਸੀ, ਪਰੰਤੂ ਜਿਹੜੀ ਪਾਰਟ ਟਾਈਮ ਗੈਸਟ ਫੈਕਲਟੀ ਜਾਂ ਪੀਟੀਏ ਵਾਲੇ ਟੀਚਰ ਨੇ, ਉਹਨਾਂ ਨੇ ਉਹ ਭਰਤੀ ਹੋਣ ਨਹੀਂ ਦਿੱਤੀ, ਕਿਉਂਕਿ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ guest faculty, part time P T A ਤੇ ਕੰਮ ਕਰ ਰਹੇ ਅਧਿਆਪਕ ਨੇ, ਉਹਨਾਂ ਦੇ ਕਿਤੇ ਨਾ ਕਿਤੇ ਤਾਂ ਰਾਜਨੀਤਿਕ ਆਗੂਆਂ ਦੇ ਨਾਲ ਕਨੈਕਸ਼ਨ, ਲਿੰਕ ਨੇ। ਸੋ ਆਪਣੇ ਉਹ ਕਨੈਕਸ਼ਨ ਦੀ ਦੁਰਵਰਤੋਂ ਕਰਦੇ ਹੋਏ ਉਹਨਾਂ ਨੇ ਇਹ ਸੋਚਿਆ ਕਿ ਸਰਕਾਰੀ ਕਾਲਜਾਂ ਦਾ ਨੁਕਸਾਨ ਹੁੰਦਾ ਹੋਵੇ, ਵਿਦਿਆਰਥੀਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਹੋਵੇ, ਪਰੰਤੂ ਜਿਹੜਾ ਉਹਨਾਂ ਦੇ ਉੱਪਰ ਇੱਕ ਵਾਰੀ ਪ੍ਰੋਫੈਸਰ ਦਾ ਟੈਗ ਬਣ ਲੱਗ ਗਿਆ, ਉਹ ਲੱਗਿਆ ਰਹਿਣਾ ਚਾਹੀਦਾ। ਇਹ ਵੀ ਗੱਲ ਤੁਸੀਂ ਜਾਣਦੇ ਹੋਵੋਗੇ ਕਿ ਪ੍ਰੋਫੈਸਰ ਦਾ ਅਹੁਦਾ ਬਹੁਤ ਉੱਚਾ ਹੈ। ਇਸ ਅਹੁਦੇ ਤੱਕ ਪਹੁੰਚਣ ਦੇ ਲਈ ਬੰਦੇ ਦੀ ਆਪਣੀ ਰਿਸਰਚ, ਉਸ ਦਾ ਐਕਸਪੀਰੀਅੰਸ ਬਹੁਤ ਕੰਮ ਕਰਦਾ। ਪਰੰਤੂ ਇਹ ਤਾਂ ਪਹਿਲੇ ਦਿਨ ਹੀ ਟੈਂਪਰੇਰੀ ਲੱਗਦੇ, ਯੋਗਤਾ ਪੂਰੀਆਂ ਨਾ ਵੀ ਹੋਣ, ਇਹਨਾਂ ਨੂੰ ਪ੍ਰੋਫੈਸਰ ਕਿਹਾ ਜਾਂਦਾ। ਤੇ ਪ੍ਰੋਫੈਸਰ ਕਹਾਉਣ ਦੇ ਲਈ ਭਲਾ ਕਿਉਂ ਨਹੀਂ ਬੰਦਾ ਆਪਣਾ ਹੱਥ ਪੱਲਾ ਮਾਰੇਗਾ? ਗੱਲ ਨੂੰ ਆਪਾਂ ਅੱਗੇ ਤੋਰਦੇ ਹੋਏ ਥੋੜ੍ਹੀ ਜਿਹੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਮੈਨੂੰ ਮੇਰੇ ਕਿਸੇ ਦੋਸਤ ਅਧਿਆਪਕ ਨੇ ਇੱਕ ਏਡਡ ਕਾਲਜ ਦੀ ਗੱਲ ਦੱਸੀ। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣਾ ਕੈਰੀਅਰ ਸ਼ੁਰੂ ਕੀਤਾ, ਉਦੋਂ ਸਾਨੂੰ ਵੀ ਲੱਗਦਾ ਸੀ ਵੀ ਸਾਡੀ ਪੋਸਟ ਰੈਗੂਲਰ ਐਡਵਰਟਾਈਜ਼ ਹੋਣੀ ਚਾਹੀਦੀ ਹੈ, ਤੇ ਜਿੰਨੇ ਵੀ ਏਡਡ ਕਾਲਜਾਂ 'ਚ ਮੇਰੇ ਦੋਸਤ ਕੰਮ ਕਰਦੇ ਸੀ, ਉਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਨੂੰ ਟੈਂਪਰੇਰੀ ਨਾ ਰੱਖਿਆ ਜਾਵੇ, ਸਾਨੂੰ ਪਰਮਾਨੈਂਟ ਰੱਖਿਆ ਜਾਵੇ। ਸੋ ਇਦਾਂ ਦੀ ਮੈਂ ਤੁਹਾਨੂੰ ਜਿਹੜੀ ਗੱਲ ਸੁਣਾਉਣ ਲੱਗਿਆ ਸੀ, ਬੜੀ ਹਾਸੇ ਵਾਲੀ ਗੱਲ ਹੈ ਕਿ ਇੱਕ ਏਡਡ ਕਾਲਜ ਦੇ ਵਿੱਚ ਕਿਸੇ ਲੜਕੀ ਦੇ ਪਰਿਵਾਰ ਨੇ ਪਹੁੰਚ ਕੀਤੀ ਕਿ ਸਾਡੀ ਕੁੜੀ ਨੇ ਐਮ ਏ ਕਰ ਲਈ ਹੈ, ਇਹਨੂੰ ਨੌਕਰੀ ਚਾਹੀਦੀ ਹੈ ਕਾਲਜ ਦੇ ਵਿੱਚ। ਤਾਂ ਜਿਹੜਾ ਕਾਲਜ ਦਾ ਮੈਨੇਜਮੈਂਟ ਦਾ ਮੈਂਬਰ ਸੀ, ਉਹ ਬੜਾ ਉਹਦਾ ਦੋਸਤ ਸੀਗਾ। ਉਹਨੇ ਗੱਲ ਕਹੀ ਕਿ ਜੀ ਤੁਸੀਂ ਆਪਣੇ ਬੱਚੇ ਦੀ ਕਿਸੇ ਪਾਸੇ ਹੋਰ ਤਿਆਰੀ ਕਰਾਓ, ਇੱਕ ਤਾਂ ਉਹ ਐਲੀਜੀਬਲ ਨਹੀਂ ਹੈ।
ਉਹਨੇ ਯੂ ਜੀ ਸੀ ਦਾ ਨੈਟ ਪਾਸ ਨਹੀਂ ਕੀਤਾ, ਨਾ ਹੀ ਪੀ ਐਚ ਡੀ ਹੈ, ਤੇ ਤੁਸੀਂ ਕਾਲਜ ਦੇ ਵਿੱਚ ਉਹਨੂੰ ਭਰਤੀ ਕਰਾਓਗੇ, ਤਾਂ ਪੈਸੇ ਬੜੇ ਥੋੜ੍ਹੇ ਦੇਣੇ ਨੇ ਔਰ ਸਾਡੇ ਕੋਲ ਹਾਲੇ ਵੈਕੈਂਸੀ ਨਹੀਂ ਹੈ। ਇੰਨੇ ਥੋੜ੍ਹੇ ਪੈਸਿਆਂ ਦੇ ਨਾਲ, ਮਤਲਬ ਉਹਨਾਂ ਨੇ ਉਸ ਸਮੇਂ ਜਿਹੜਾ ਰੇਟ ਚੱਲਦਾ ਸੀ, ਕੇਵਲ ਜਿਹੜਾ ਬੰਦਾ ਐਲੀਜੀਬਲ ਨਹੀਂ ਉਹਨੂੰ ਪੰਦਰਾਂ ਹਜ਼ਾਰ, ਜਿਹੜੇ ਬੰਦੇ ਦਾ ਨੈਟ ਪਾਸ ਆ ਉਹਨੂੰ ਕੇਵਲ ਇੱਕੀ ਹਜ਼ਾਰ ਦਿੰਦੇ ਸੀ। ਤੇ ਉਹ ਕਿਹਾ ਵੀ ਪੰਦਰਾਂ ਹਜ਼ਾਰ ਰੁਪਇਆ ਤਾਂ ਬਹੁਤ ਥੋੜ੍ਹਾ ਹੋਏਗਾ। ਤੇ ਜਿਸਨੇ ਆਪਣੀ ਲੜਕੀ ਰਖਾਉਣੀ ਸੀ ਉਹਨੇ ਪਤਾ ਕੀ ਗੱਲ ਕਹੀ? ਉਹ ਕਹਿੰਦਾ ਜੀ ਤੁਸੀਂ ਐਂ ਕਰੋ, ਪੰਦਰਾਂ ਹਜ਼ਾਰ ਵੀ ਨਾ ਦਿਓ, ਬਲਕਿ ਪੰਦਰਾਂ ਹਜ਼ਾਰ ਤੁਸੀਂ ਸਾਡੇ ਤੋਂ ਲੈ ਲਿਆ ਕਰੋ, ਅਸੀਂ ਤੁਹਾਨੂੰ ਪੱਲਿਓਂ ਪੰਦਰਾਂ ਹਜ਼ਾਰ ਦੇਵਾਂਗੇ, ਸਾਡੀ ਕੁੜੀ ਨੂੰ ਤੁਸੀਂ ਭਰਤੀ ਜ਼ਰੂਰ ਕਰ ਲਓ ਕਾਲਜ ਦੇ ਵਿੱਚ। ਤਾਂ ਉਹ ਜਿਹੜਾ ਮੈਨੇਜਮੈਂਟ ਵਾਲਾ ਦੋਸਤ ਸੀਗਾ ਉਹਨੇ ਬੜਾ ਹੈਰਾਨ ਜਿਹਾ ਹੋ ਕੇ ਪੁੱਛਿਆ, ਯਾਰ ਗੱਲ ਕੀ ਹੈ ਵੀ ਲੋਕੀ ਤਾਂ ਕਹਿੰਦੇ ਸਾਡੇ ਬੱਚੇ ਨੂੰ ਤਨਖਾਹ ਵੱਧ ਮਿਲੇ, ਤੁਸੀਂ ਪੱਲਿਓਂ ਪੰਦਰਾਂ ਹਜ਼ਾਰ ਦੇਣ ਨੂੰ ਤਿਆਰ ਹੋ ਗਏ। ਉਹਨੇ ਫਿਰ ਅਗਲੀ ਗੱਲ ਕਹੀ ਜਿਹੜੀ ਕਿ ਹੈਰਾਨੀਜਨਕ ਹੈ, ਤੇ ਉਹ ਕਹਿੰਦਾ ਵੀ ਦਰਅਸਲ ਅਸੀਂ ਆਪਣੀ ਲੜਕੀ ਦਾ ਕਰਨਾ ਵਿਆਹ, ਜੇ ਉਹਦੇ ਨਾਂ ਨਾਲ ਪ੍ਰੋਫੈਸਰ ਲੱਗ ਜਾਊਗਾ ਤਾਂ ਉਹਦਾ ਵਿਆਹ ਕਿਸੇ ਚੰਗੇ ਥਾਂ ਤੇ ਹੋ ਜਾਏਗਾ, ਅੱਗੇ ਜਾ ਕੇ ਅਸੀਂ ਕਹਾਂਗੇ ਵੀ ਕਾਲਜ ਬਦਲ ਗਿਆ, ਚਲੋ ਕੋਈ ਗੱਲ ਨਹੀਂ, ਹੁਣ ਨੌਕਰੀ ਚਲੀ ਗਈ ਜਾਂ ਛੱਡਣੀ ਪਏਗੀ। ਸੋ ਕਈ ਇਹ ਦੋ ਤਰ੍ਹਾਂ ਦੇ ਪ੍ਰੋਫੈਸਰ ਹੁੰਦੇ ਨੇ, ਇੱਕ ਜਗਾੜੂ, ਇੱਕ ਨੌਕਰੀ ਕੁੱਟ, ਇੱਕ ਸੱਚਮੁੱਚ ਦੇ ਟੀਚਰ। ਜਿਹੜਾ ਟੀਚਿੰਗ ਪ੍ਰੋਫੈਸ਼ਨ ਹੈ, ਮੈਂ ਖੁਦ ਟੀਚਰ ਰਿਹਾ, ਮੈਨੂੰ ਵਾਹ ਵਾਸਤਾ ਮੇਰਾ ਤਕਰੀਬਨ ਕਈ ਤਰ੍ਹਾਂ ਦੇ ਟੀਚਰਸ ਦੇ ਨਾਲ ਪਿਆ। ਅਸੀਂ ਵੀ ਦੇਖਦੇ ਹਾਂ ਵੀ ਕਈਆਂ ਦਾ ਤਾਂ ਕੇਵਲ ਇਹ ਹੈ ਕਿ ਮੇਰੇ ਇੱਕ ਦੋਸਤ ਪ੍ਰੋਫੈਸਰ ਸੀ ਜਿਹੜੇ ਨਹੀਂ ਪੜ੍ਹਾਉਂਦੇ ਸੀ ਨਾ, ਉਸ ਸਮੇਂ ਜੀ ਟੀ ਵੀ ਤੇ ਇੱਕ ਜੈਕ ਪੁਆਇੰਟ ਵਾਲਾ ਚੱਲਦਾ ਸੀਗਾ ਪ੍ਰੋਗਰਾਮ, ਕਹਿੰਦੇ ਇਹਨਾਂ ਦਾ ਇਹਨਾਂ ਦਾ ਜੈਕਪੋਟ ਲੱਗਿਆ ਹੋਇਆ ਵੀ ਬਸ ਜਸਟ ਤਨਖਾਹ ਲੈਣੀ ਹੈ, ਨਾ ਪੜ੍ਹਨਾ ਨਾ ਪੜ੍ਹਾਉਣਾ। ਇਹਨਾਂ ਨੂੰ ਮੇਰੇ ਇੱਕ ਦੋਸਤ ਸੀਗੇ ਡਾਕਟਰ ਸਰਜੀਤ ਸਿੰਘ, ਉਹ ਕਹਿੰਦੇ ਸੀ ਇਹ ਨੌਕਰੀ ਕੁੱਟ ਪ੍ਰੋਫੈਸਰ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਕਹਿੰਦੇ ਸੀ ਨੌਕਰੀ ਕੁੱਟ ਪ੍ਰੋਫੈਸਰ ਦਾ ਮਤਲਬ ਜਿਹਦਾ ਪੜ੍ਹਾਉਣ ਤੱਕ ਕੋਈ ਮਤਲਬ ਨਾ ਹੋਵੇ, ਜਿਹਨੇ ਕੇਵਲ ਤਨਖਾਹ ਲੈਣਾ ਹੋਵੇ ਤੇ ਨਾਂ ਨਾਲ ਪ੍ਰੋਫੈਸਰ ਲੱਗਿਆ ਹੋਵੇ। ਜਦੋਂ ਕਿ ਅਸੀਂ ਪ੍ਰੋਫੈਸਰ ਦੀ ਜਾਂ ਕਾਲਜ ਟੀਚਰ ਦੀ ਗੱਲ ਕਰਦੇ ਹਾਂ ਤੇ ਕਾਲਜ ਟੀਚਰ ਤਾਂ ਲਗਾਤਾਰ ਕ੍ਰੀਏਟਿਵ ਰਿਸਰਚ ਜਾਂ ਇੱਦਾਂ ਦੀ ਐਕਟੀਵਿਟੀਜ਼ ਦੇ ਵਿੱਚ ਲੱਗਿਆ ਰਹਿੰਦਾ ਹੈ ਤੇ ਉਹਦੀ ਇੱਕ ਆਟੋਨਮੀ ਵੀ ਹੁੰਦੀ ਹੈ। ਆਟੋਨਮੀ ਟੀਚਰ ਦੀ ਤਾਂ ਹੋਏਗੀ ਜੇ ਉਹ ਰੈਗੂਲਰ ਭਰਤੀ ਹੋਏਗਾ। ਜਦ ਤੱਕ ਰੈਗੂਲਰ ਭਰਤੀ ਨਹੀਂ ਹੁੰਦੀ ਤਾਂ ਟੀਚਰ ਆਪਣੀ ਆਟੋਨਮੀ ਨਹੀਂ ਮੇਨਟੇਨ ਰੱਖ ਸਕਦਾ। ਦੂਸਰੀ ਗੱਲ, ਉਹਦੇ ਵਿੱਚ ਉੱਦਾਂ ਦਾ ਕੌਨਫੀਡੈਂਸ ਨਹੀਂ ਆਏਗਾ। ਜਦ ਤੱਕ ਟੀਚਰ ਦੇ ਵਿੱਚ ਕੌਨਫੀਡੈਂਸ ਨਹੀਂ ਆਏਗਾ, ਉਹ ਵਿਦਿਆਰਥੀਆਂ ਨੂੰ ਭਲਾ ਕੀ ਪੜ੍ਹਾਏਗਾ। ਜਿੱਥੋਂ ਤੱਕ Guest Faculty, ਪਾਰਟ ਟਾਈਮ ਜਾਂ ਐਡਹੌਕ, ਇਹ ਮੈਂ ਤਕਰੀਬਨ ਸਾਰੀਆਂ ਸਰਵਿਸ ਦੇ ਵਿੱਚ ਆਪ ਕੰਮ ਕਰਕੇ ਵੀ ਦੇਖਿਆ, ਮੇਰੇ ਆਪਦੇ ਦੋਸਤ ਵੀ ਕੰਮ ਕਰਦੇ ਰਹੇ ਨੇ, ਤੇ ਸਾਨੂੰ ਇਹ ਗੱਲ ਆਉਂਦੀ ਹੈ ਕਿ ਜਿਹੜਾ ਟੈਂਪਰੇਰੀ ਸਟਾਫ ਹੈ ਉਹ ਤਾਂ ਕਿਸੇ ਕਮੇਟੀ ਦਾ ਮੈਂਬਰ ਨਹੀਂ ਬਣ ਸਕਦਾ ਔਰ ਨਾ ਹੀ ਉਹਨੂੰ ਕੋਈ ਰਿਸਪੌਂਸਿਬਿਲਿਟੀ ਦਿੱਤੀ ਜਾਂਦੀ ਹੈ। Guest Faculty ਬਾਰੇ ਬਾਰੇ ਮੈਨੂੰ ਇੱਕ ਰੈਗੂਲਰ ਗਵਰਨਮੈਂਟ ਕਾਲਜ ਦੇ ਬੜੇ ਸੀਨੀਅਰ ਪ੍ਰੋਫੈਸਰ ਨਾਲ ਗੱਲ ਹੋਈ, ਉਹ ਕਹਿੰਦਾ ਸਰ ਅਸੀਂ ਬਹੁਤ ਤੰਗ ਆ, ਇਹ ਜਿਹੜੇ Guest Faculty ਵਾਲੇ ਨੇ, ਜਦੋਂ ਤਾਂ ਇਹਨਾਂ ਨੂੰ ਕੋਈ ਰਿਸਪੌਂਸਿਬਿਲਟੀ ਦਿੱਤੀ ਜਾਂਦੀ ਹੈ, ਉਦੋਂ ਤਾਂ ਇਹ ਕਹਿੰਦੇ ਵੀ ਅਸੀਂ Guest Faculty ਵਾਲੇ ਹਾਂ, ਸਾਡਾ ਤਾਂ ਕੰਮ ਕੇਵਲ ਗੈਸਟ, ਜਿਸ ਤਰ੍ਹਾਂ ਮਹਿਮਾਨ ਆਉਂਦਾ ਉਹਦਾ ਕੰਮ ਕੇਵਲ ਲੈਕਚਰ ਦੇਣਾ, ਉਸ ਤੋਂ ਬਾਅਦ ਚਲੇ ਜਾਣਾ, ਹੋਰ ਕੰਮ ਕੋਈ ਨਹੀਂ ਕਰਨਾ। ਤੇ ਜਦੋਂ ਕਹਿੰਦਾ ਵੀ ਸਰਕਾਰੀ ਭਰਤੀ ਦੀ ਗੱਲ ਚੱਲਦੀ ਹੈ, ਉਦੋਂ ਫਿਰ Guest Faculty ਵਾਲੇ ਕਹਿੰਦੇ ਵੀ ਸਾਡੇ ਤੋਂ ਇਲਾਵਾ ਕੋਈ ਹੋਰ ਬੰਦਾ ਭਰਤੀ ਨਹੀਂ ਹੋਣਾ ਚਾਹੀਦਾ। ਮਤਲਬ ਕਹਿਣ ਦਾ ਮਤਲਬ ਇਹ ਹੋਇਆ ਕਿ ਜੇਕਰ ਤੁਸੀਂ ਇੱਦਾਂ ਕੰਮ ਚਲਾਉਂਗੇ ਕਿ ਅਸੀਂ ਤਾਂ ਨੌਕਰੀ ਦੇ ਵਿੱਚ ਆ ਗਏ, ਸਾਡੀ ਐਡਵਰਟਾਈਜ਼ਮੈਂਟ ਕਿੱਦਾਂ ਦੀ ਹੋਈ, ਸਾਡੀ ਸਿਲੈਕਸ਼ਨ ਕਿੱਦਾਂ ਦੀ ਹੋਈ ਜਾਂ ਸਾਨੂੰ ਕਿਸ ਗ੍ਰੇਡ ਤੇ ਰੱਖਿਆ ਹੋਇਆ, ਤੁਸੀਂ ਇਹਦੀ ਗੱਲ ਨਾ ਕਰੋ। ਗੱਲ ਇਹਦੀ ਕਿਉਂ ਨਾ ਕਰੀਏ? ਕਿਉਂਕਿ ਜੇ ਯੂ ਜੀ ਸੀ ਨੇ ਗ੍ਰੇਡ ਦਿੱਤੇ ਨੇ, ਉਹਨਾਂ ਗ੍ਰੇਡ ਦੇ ਨਾਲ ਉਹਨਾਂ ਦੀ ਕੁਆਲੀਫਿਕੇਸ਼ਨ ਵੀ ਮੈਂਸ਼ਨ ਕੀਤੀ ਹੋਈ ਹੈ। ਜੇਕਰ ਅਸੀਂ ਅਨਕੁਆਲੀਫਾਈਡ ਟੀਚਰ ਰੱਖਾਂਗੇ ਤਾਂ ਸਾਡੀ ਸਿੱਖਿਆ ਦਾ ਹਾਲ ਕੀ ਹੋਏਗਾ? ਹਾਲ ਜੋ ਹੋ ਰਿਹਾ ਵਿਦਿਆਰਥੀਆਂ ਦੇ ਮਾਪੇ ਜਾਣਦੇ ਆ ਕਿ ਕਾਲਜਾਂ ਦੇ ਵਿੱਚ ਜੋ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਨੂੰ ਪੜ੍ਹਾਉਣ ਦੇ ਲਈ ਉਸ ਕਿਸਮ ਦੇ ਅਧਿਆਪਕ ਨਹੀਂ ਹਨ। ਬੜੀ ਜੱਦੋ-ਜਹਿਦ ਬਾਅਦ, ਬੜੇ ਲੋਕਾਂ ਦੇ ਗੱਲ ਕਰਨ ਦੇ ਬਾਵਜੂਦ ਇੱਕ ਵਾਰੀ ਇਹ ਭਰਤੀ ਨਿਕਲੀ ਸੀ ਗਿਆਰਾਂ ਸੌ ਅਠਵੰਜਾ। ਔਰ ਇਸੇ ਭਰਤੀ ਨੂੰ ਭਲਾ ਰੋਕਿਆ ਕਿਹਨੇ? ਰੋਕਿਆ ਕੇਵਲ Guest Faculty ਵਾਲਿਆਂ ਨੇ। ਔਰ ਜਿਸ ਤਰ੍ਹਾਂ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ, ਇਹਨਾਂ ਦਾ ਵਕੀਲ ਉੱਥੇ ਗੱਲ ਕਹਿ ਰਿਹਾ ਸੀਗਾ ਕਿ ਇਹ ਭਰਤੀ ਨੂੰ ਰੱਦ ਕਰਾਉਣ ਦਾ ਸਾਨੂੰ ਕੋਈ ਲਾਭ ਨਹੀਂ ਹੋਣਾ। ਲਾਭ ਕਿਉਂ ਨਹੀਂ ਹੋਣਾ? ਭਾਵ ਵੀ ਸਾਡੇ ਕੈਂਡੀਡੇਟ ਇਹਦੇ ਵਿੱਚ ਨਹੀਂ ਆ ਸਕਦੇ। ਜਿਹੜੇ ਬੰਦੇ ਇਸ ਟੈਸਟ ਦੇ ਵਿੱਚ ਫੇਲ ਹੋ ਗਏ, ਉਹਨਾਂ ਨੇ ਹਜ਼ਾਰਾਂ ਹੋਰ ਵਿਦਿਆਰਥੀ ਵੀ ਸੀ, ਉਹ ਇਹ ਗੱਲ ਸਮਝਦੇ ਸੀ ਵੀ ਚਲੋ ਜੇ ਸਾਡੇ ਤੋਂ ਟੈਸਟ ਨਹੀਂ ਹੋਇਆ, ਅੱਗੇ ਕੋਈ ਹੋਰ ਭਰਤੀ ਨਿਕਲੇਗੀ, ਅਸੀਂ ਉਹ ਟੈਸਟ ਕੁਆਲੀਫਾਈ ਕਰ ਲਾਂਗੇ। ਪਰੰਤੂ Guest Faculty ਵਾਲਿਆਂ ਨੇ ਹੀ ਕਿਉਂ ਇੰਨਾ ਵਿਰੋਧ ਕੀਤਾ, ਅੱਜ ਫੇਰ ਵਿਰੋਧ ਕਰ ਰਹੇ ਨੇ? ਸਾਡੇ ਇੱਕ ਗੱਲ ਯਾਦ ਹੈ ਕਿ ਨੌਕਰੀ ਹੋਵੇ ਜਾਂ ਕੋਈ ਵੀ ਕੰਮ ਹੋਵੇ, ਉਹਦੇ ਵਿੱਚ ਜਿਹੜਾ ਟੌਟਪੁਣਾ ਕਰਦਾ, ਪੰਜਾਬੀ ਕਰੈਕਟਰ ਹੈ ਸਾਡਾ ਪੰਜਾਬੀਆਂ ਦਾ ਕਿ ਟੌਟਗਿਰੀ ਬਹੁਤ ਮਾੜੀ ਹੈ। ਜਦੋਂ ਅਸੀਂ ਕਿਸੇ ਨੂੰ ਇਹ ਗੱਲ ਕਹਿੰਦੇ ਹਾਂ ਕਿ ਵੀ ਇਹਨੂੰ ਕੱਢੋ, ਇਹਨਾਂ ਨੇ ਕੀ ਕੀਤਾ, ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ, ਹਲੇ ਪ੍ਰਕਿਰਿਆ ਅਧੂਰੀ ਹੈ, ਅੱਗੇ ਇਹਨਾਂ ਨੂੰ ਮੌਕਾ ਹੈ ਗਿਆਰਾਂ ਸੌ ਅਠਵੰਜਾ ਵਾਲਿਆਂ ਨੂੰ ਜਾਂ ਪੰਜਾਬ ਸਰਕਾਰ ਕੋਲੇ ਵੀ ਮੌਕਾ ਹੈ ਕਿ ਅੱਗੇ ਕੋਈ ਆਪਣੀ ਰਿਵਿਊ ਪਟੀਸ਼ਨ ਪਾ ਸਕਦੇ ਆ। ਰਿਵਿਊ ਪਟੀਸ਼ਨ ਤੋਂ ਬਾਅਦ ਇੱਕ ਹੋਰ ਸਟੈਪ ਹੈ ਜਿਹਨੂੰ ਕ੍ਰੀਏਟਿਵ ਪਟੀਸ਼ਨ ਦੀ ਗੱਲ ਹੈ, ਉਹ ਵੀ ਮੌਕਾ ਹੈ, ਜਾਂ ਉਸ ਤੋਂ ਉੱਪਰ ਜਾ ਕੇ ਵੀ ਤੁਸੀਂ ਰਾਸ਼ਟਰਪਤੀ ਤੱਕ ਵੀ ਅਪੀਲ ਕਰ ਸਕਦੇ ਹੋ। ਕਾਨੂੰਨੀ ਪ੍ਰਕਿਰਿਆ ਬਹੁਤ ਲੰਮੀ ਹੈ, ਪਰੰਤੂ ਜਿਸ ਕਿਸਮ ਦੀਆਂ ਚਿੱਠੀਆਂ Guest Faculty ਵਾਲਿਆਂ ਨੇ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਔਰ ਜਿਸ ਕਿਸਮ ਦਾ ਨੈਰੇਟਿਵ ਸੋਸ਼ਲ ਮੀਡੀਆ ਤੇ ਸਿਰਜਣਾ ਸ਼ੁਰੂ ਕਰ ਦਿੱਤਾ ਕਿ ਮੇਰੀ ਤਾਂ ਇੱਕ ਵੀਡੀਓ ਬੜੀ ਬੈਲੈਂਸਡ ਮੈਂ ਗੱਲ ਕਹੀ ਸੀ ਵੀ Guest Faculty ਵਾਲਿਆਂ ਨੂੰ ਇੰਨਾ ਲੰਮਾ ਸਮਾਂ ਨਹੀਂ ਰੱਖਣਾ ਚਾਹੀਦਾ ਸੀ ਕਾਲਜਾਂ ਦੇ ਵਿੱਚ, ਰੈਗੂਲਰ ਭਰਤੀ ਹੋਣੀ ਚਾਹੀਦੀ ਸੀ। ਔਰ ਮੇਰੀ ਉਸ ਵੀਡੀਓ ਦੇ ਉੱਤੇ ਇੱਕ ਦੋ ਹੈਗੇ ਆ, ਮੈਂ ਉਹਨਾਂ ਦਾ ਇਹ ਤਾਂ ਨਹੀਂ ਪਤਾ ਕਿੱਥੋਂ ਦੇ ਨੇ, ਪਰੰਤੂ ਉਹਨਾਂ ਨੇ ਬੜੇ ਹਾਸੋਹੀਣੇ ਜਿਹੇ ਕਮੈਂਟ ਕਰਨੇ ਸ਼ੁਰੂ ਕੀਤੇ। ਉਹਨਾਂ ਕਮੈਂਟਸ ਦਾ ਤਾਂ ਮੈਂ ਅੱਗੇ ਜਾ ਕੇ ਜਵਾਬ ਦੇਵਾਂਗਾ। ਇੱਕ ਨੇ ਤਾਂ ਇੱਥੋਂ ਤੱਕ ਲਿਖਿਆ, ਸਰ ਤੁਸੀਂ ਜੱਜ ਬਣ ਜਾਓ। ਜੱਜ, ਜੱਜਮੈਂਟ ਜਾਂ ਕੋਰਟ, ਇਹ ਪ੍ਰਕਿਰਿਆ ਦੇ ਬਾਰੇ ਮੈਂ ਕਿਸੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ ਮੇਰਾ ਕੇਵਲ ਮਸਲਾ ਇਸ ਗੱਲ ਤੇ ਸੀ ਵੀ ਕੀ ਸਰਕਾਰੀ ਕਾਲਜਾਂ ਨੂੰ ਤੁਸੀਂ guest, temporary, ad hoc staff ਦੇ ਨਾਲ ਚਲਾ ਸਕਦੇ ਹੋ? ਇਹਦਾ ਜੇਕਰ ਕੋਈ ਮੈਥੋਂ ਕੁਐਸਚਨ ਪੁੱਛੇ ਤਾਂ ਮੈਂ ਕਹਾਂਗਾ ਕਿ ਨਹੀਂ। ਕਿਉਂ ਨਹੀਂ ਚਲਾ ਸਕਦੇ? ਕਿਉਂਕਿ ਜੇ ਰੈਗੂਲਰ ਭਰਤੀ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਾਲਜਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਮਿਲਣੇ। ਪ੍ਰਿੰਸੀਪਲ ਦੇ ਲਈ ਜਿਹੜੀ ਲੋੜੀਂਦੀ ਯੋਗਤਾ ਹੈ, ਉਹਦੇ ਲਈ ਇਹ ਹੈ ਕਿ ਰੈਗੂਲਰ ਸਰਵਿਸ ਦਾ ਉਹਦਾ ਟੀਚਿੰਗ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ। ਜਿਹੜੀ ਕੰਟਰੈਕਟ ਦੀ, ਗੈਸਟ ਦੀ ਜਾਂ ਇਦਾਂ ਦੀ ਜਿਹੜੀ ਟੀਚਿੰਗ ਹੈ, ਉਹਦੇ ਕੋਈ ਮਾਰਕਸ ਨਹੀਂ ਲੱਗਦੇ ਸਿਲੈਕਸ਼ਨ ਕਮੇਟੀ ਦੇ ਵਿੱਚ। ਜੇ ਅਸੀਂ ਗੈਸਟ ਫੈਕਲਟੀ ਦੇ ਨਾਲ ਆਪਣਾ ਕੰਮ ਚਲਾਵਾਂਗੇ ਤਾਂ ਇੱਕ ਸਮਾਂ ਆ ਜਾਏਗਾ ਕਿ ਇਹਨਾਂ ਕਾਲਜਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਹੋਣੇ, ਔਰ ਟੈਂਪਰੇਰੀ ਸਟਾਫ ਨੂੰ ਔਰ ਐਡਹੌਕ ਸਟਾਫ ਨੂੰ ਤੁਸੀਂ ਕੋਈ ਰਿਸਪੌਂਸਿਬਿਲਿਟੀ ਨਹੀਂ ਦੇ ਸਕਦੇ। ਜਿਸ ਨੂੰ ਤੁਸੀਂ ਰਿਸਪੌਂਸਿਬਿਲਿਟੀ ਨਹੀਂ ਦੇ ਸਕਦੇ ਗਵਰਨਮੈਂਟ ਪ੍ਰਾਪਰਟੀ ਦੀ, ਤਾਂ ਗਵਰਨਮੈਂਟ ਪ੍ਰਾਪਰਟੀ ਦਾ ਕੀ ਹੋਏਗਾ? ਮੈਨੂੰ ਤਾਂ ਇੱਥੋਂ ਤੱਕ ਦਾ ਖਦਸ਼ਾ ਲੱਗਦਾ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਰੈਗੂਲਰ ਭਰਤੀ ਹੋਵੇ। ਰੈਗੂਲਰ ਭਰਤੀ ਨਾ ਹੋਣ ਕਾਰਨ ਜਿੰਨੇ ਗਵਰਨਮੈਂਟ ਕਾਲਜ ਨੇ, ਉਹਨਾਂ ਦੀਆਂ ਬਹੁਤ ਮਹਿੰਗੀਆਂ ਜ਼ਮੀਨਾਂ ਨੇ ਔਰ ਜ਼ਮੀਨਾਂ ਵੀ ਬਹੁਤ ਜ਼ਿਆਦਾ ਨੇ, ਤੇ ਪ੍ਰਿੰਸੀਪਲ ਨਾ ਰੱਖ ਕੇ ਉੱਥੇ ਉਹਨਾਂ ਜ਼ਮੀਨਾਂ ਦੇ ਜੇਕਰ ਮਾਲਕ ਨਹੀਂ ਰਹਿਣਗੇ ਤਾਂ ਇਹਨਾਂ ਕਾਲਜਾਂ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਏਗਾ। ਪਿੱਛੇ ਜਿਹੇ ਇੱਕ ਰੌਲਾ ਪੈ ਗਿਆ ਸੀਗਾ ਕਿ ਗਵਰਨਮੈਂਟ ਕਾਲਜਾਂ ਨੂੰ ਆਟੋਨੋਮਸ ਬਣਾਉਣਾ ਹੈ। ਉਹ ਬਾਅਦ ਦੇ ਵਿੱਚ ਸਰਕਾਰ ਨੇ ਉਹ ਫੈਸਲਾ ਵਾਪਸ ਲਿਆ। ਆਟੋਨਮੀ, ਕਾਲਜ ਦੀ ਆਟੋਨਮੀ ਦੇ ਨਾਂ ਦੇ ਉੱਤੇ ਕਾਲਜਾਂ ਨੂੰ ਪ੍ਰਾਈਵੇਟ ਇੰਸਟੀਚਿਊਸ਼ਨ ਨੂੰ ਵੇਚਣ ਦੀਆਂ ਤਿਆਰੀਆਂ ਅੰਦਰ ਖਾਤੇ ਹੋ ਰਹੀਆਂ ਨੇ। ਉਹਦੇ ਪਿੱਛੇ ਦੀ ਰਾਜਨੀਤੀ ਇਹ ਹੈ ਕਿ ਸਰਕਾਰੀ ਕਾਲਜਾਂ ਦੇ ਵਿੱਚ ਰੈਗੂਲਰ ਭਰਤੀ ਨਾ ਕੀਤੀ ਜਾਵੇ। ਗੈਸਟ ਫੈਕਲਟੀ ਵਾਲੇ ਤਾਂ ਕੇਵਲ ਆਪਣੀ ਨੌਕਰੀ ਦੇਖਦੇ ਆ ਵੀ ਸਾਡਾ ਤੀਹ ਪੈਂਤੀ ਹਜ਼ਾਰ ਸੁਰੱਖਿਅਤ ਰਹੇ ਔਰ ਸਾਡੇ ਤੇ ਪ੍ਰੋਫੈਸਰੀ ਦਾ ਟੈਗ ਲੱਗਿਆ ਰਹੇ। ਜਿਹੜੇ ਸਰਕਾਰੀ ਕਾਲਜਾਂ ਦਾ ਕੁਝ ਬਣਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਫਿਰ ਇਹਨਾਂ ਗੈਸਟ ਫੈਕਲਟੀ ਵਾਲਿਆਂ ਨੂੰ ਕਿਸੇ ਨੇ ਨਹੀਂ ਪੁੱਛਣਾ, ਕਿਉਂਕਿ ਇਹਨਾਂ ਦੀ ਤਾਂ ਕੋਈ ਰਿਸਪੌਂਸਿਬਿਲਿਟੀ ਨਹੀਂ ਹੈ। ਜਦੋਂ ਇਹ ਕਾਲਜ ਪ੍ਰਾਈਵੇਟ ਕੰਪਨੀਆਂ ਨੇ ਖਰੀਦ ਲਏ, ਫਿਰ ਇਹਨਾਂ ਦੀ ਸਰਵਿਸ, ਜਿਵੇਂ ਹੁਣ ਤਾਂ ਸਰਕਾਰਾਂ ਦੇ ਉੱਤੇ ਦਬਾਅ ਪਾ ਲੈਂਦੇ ਨੇ ਜਾਂ ਕੋਰਟ ਦੇ ਵਿੱਚ ਚਲੇ ਜਾਂਦੇ ਆ ਵੀ ਸਾਡੇ ਬੱਚਿਆਂ ਦਾ ਕੀ ਬਣੂਗਾ ਜੀ, ਅਸੀਂ ਇੰਨੇ ਸਿਰੇ ਤੋਂ ਕੰਮ ਕਰਦੇ ਹਾਂ। ਜਾਂ ਪਿਆਰੇ ਲਾਲ ਗਰਗ ਜੀ ਨੇ ਵੀ ਇਹ ਗੱਲ ਕਹਿ ਤੀ, ਮੈਂ ਪਹਿਲਾਂ ਕਿਹਾ ਸੀ ਨਾ ਵੀ ਇੰਨੇ ਲੰਮੇ ਸਮੇਂ ਤੋਂ ਕੰਮ ਕਰਦੇ ਨੇ। ਉਹ ਭਾਈ ਜੇ ਲੰਮੇ ਸਮੇਂ ਤੋਂ ਕੰਮ ਕਰਦੇ ਨੇ, ਇਹਦੇ 'ਚ ਸਰਕਾਰ ਦੀ ਰਿਸਪੌਂਸਿਬਿਲਿਟੀ ਹੈ, ਜਾਂ ਲੰਮੇ ਸਮੇਂ ਤੋਂ ਕੰਮ ਇਹ ਜੋੜ ਤੋੜ ਨਾਲ ਕਰਦੇ ਰਹੇ ਨੇ, ਕਿਉਂਕਿ ਰੈਗੂਲਰ ਭਰਤੀ ਹੋਣ ਹੀ ਨਹੀਂ ਦਿੱਤੀ। ਜੇ ਰੈਗੂਲਰ ਭਰਤੀ ਹੋਏਗੀ, ਜਿਸ ਦਿਨ ਇਹਨਾਂ ਦੀ ਭਰਤੀ ਹੋਈ ਸੀਗੀ, guest faculty, part time, ad hoc, even regular ਵੀ, ਜਿਸ ਦਿਨ ਸਾਡੀ ਭਰਤੀ ਹੁੰਦੀ ਹੈ ਉਸ ਦਿਨ ਸਾਡੀ ਰਿਟਾਇਰਮੈਂਟ ਡੇਟ ਲਿਖੀ ਜਾਂਦੀ ਹੈ। ਅੱਜ ਵੀ ਇੱਕ ਇਸ਼ਤਿਹਾਰ ਆਇਆ, ਸ਼ਾਇਦ ਹੁਸ਼ਿਆਰਪੁਰ ਦਾ ਹੈ ਜਾਂ ਗੁਰਦਾਸਪੁਰ ਦਾ, ਉਹਦੇ ਵਿੱਚ ਲਿਖਿਆ ਕਿ ਸਾਨੂੰ ਜਿਹੜੀ ਸੈਲਫ ਫਾਈਨਾਂਸ ਦੇ ਲਈ ਟੀਚਰ ਚਾਹੀਦੀ ਹੈ, ਉਹਦੇ 'ਚ ਸੈਸ਼ਨ ਲਿਖਿਆ ਬਕਾਇਦਾ ਪੱਚੀ ਛੱਬੀ ਦੇ ਲਈ। ਕਦੇ ਵੀ ਕਿਸੇ ਰੈਗੂਲਰ ਭਰਤੀ ਦੀ ਇਦਾਂ ਦੀ ਐਡਵਰਟਾਈਜ਼ਮੈਂਟ ਨਹੀਂ ਹੁੰਦੀ। ਇਹ ਜਿਹੜੇ Guest Faculty ਵਾਲੇ ਹੁਣ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਕਾਲਜ ਸੰਭਾਲ ਲਾਂਗੇ, ਇੱਕ ਸੈਸ਼ਨ ਦੇ ਲਈ, ਲਿਮਟਿਡ ਪੀਰੀਅਡ ਦੇ ਲਈ ਰੱਖੇ ਗਏ ਸੀ। ਉਸ ਤੋਂ ਬਾਅਦ ਕਾਲਜ ਦੇ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੇ ਉਹਨਾਂ ਨੂੰ ਰਿਪੀਟ ਕਿਉਂ ਕਰਵਾਇਆ ਤੇ ਉਹਨਾਂ ਦੇ ਰਿਪੀਟ ਕਰਾਉਣ ਦਾ ਖਮਿਆਜਾ ਅੱਜ ਸਾਡੇ ਵਿਦਿਆਰਥੀਆਂ ਨੂੰ ਕਿਉਂ ਭੁਗਤਣਾ ਪੈ ਰਿਹਾ? ਵਿਦਿਆਰਥੀਆਂ ਨੂੰ ਤਾਂ ਘੱਟੋ ਘੱਟ ਕੁਆਲੀਫਾਈਡ ਟੀਚਰ ਚਾਹੀਦੇ ਨੇ। ਔਰ ਜੇ ਮੈਂ ਆਪਣੀ ਰਾਏ ਦੇਵਾਂ ਤਾਂ ਮੈਂ ਇਹ ਕਹਾਂਗਾ ਕਿ ਹਰ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਸਰਕਾਰੀ ਕਾਲਜਾਂ ਦੇ ਵਿੱਚ ਜਿੰਨੀਆਂ ਪੋਸਟਾਂ ਖਾਲੀ ਹੁੰਦੀਆਂ ਨੇ, ਉਹ ਨਾਲ ਦੀ ਨਾਲ ਭਰੀਆਂ ਜਾਣੀਆਂ ਚਾਹੀਦੀਆਂ ਨੇ, ਤਾਂ ਕਿ ਨਵਾਂ ਬਲੱਡ, ਨਵਾਂ ਟੈਲੈਂਟ ਲਗਾਤਾਰ ਆਉਂਦਾ ਰਹੇ। ਤੁਸੀਂ ਜਰਾ ਸੋਚੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ, ਮਤਲਬ ਦੋ ਦਹਾਕੇ, ਪੂਰੀ ਦੀ ਪੂਰੀ ਪੀੜ੍ਹੀ ਗੁਜ਼ਰ ਗਈ, ਅਜੇ ਤੱਕ ਰੈਗੂਲਰ ਭਰਤੀ ਨਹੀਂ ਹੋਈ। ਇਹ ਜਿਹੜਾ ਗੈਪ ਪੈ ਜਾਣਾ ਹੈ, ਇਸ ਗੈਪ ਨੂੰ, ਇਸ ਖਾਈ ਨੂੰ, ਇਹ ਲੈਗਿੰਗ ਨੂੰ, ਜਿਸ ਤਰ੍ਹਾਂ ਅਸੀਂ ਟ੍ਰੇਨ ਦੇ ਬਾਰੇ ਕਹਿੰਦੇ ਹਾਂ ਕਿ ਫਲਾਣੀ ਗੱਡੀ ਵਿਲੰਬ ਸੇ ਪਹੁੰਚੇਗੀ, ਜਿਹੜੀ ਵਿਲੰਬਣਾ ਪੈਦਾ ਹੋ ਗਈ ਸਾਡੀ ਹਾਇਰ ਐਜੂਕੇਸ਼ਨ ਦੇ ਵਿੱਚ, ਇਹਨੂੰ ਭਲਾ ਪੂਰੇਗਾ ਕੌਣ? ਇਹਦਾ ਜ਼ਿੰਮੇਵਾਰ ਕੌਣ ਹੈ? ਇਸ ਵਿਲੰਬਣਾ ਨੂੰ ਘਟਾਉਣ ਦੇ ਲਈ ਤਾਂ ਗਿਆਰਾਂ ਸੌ ਅਠਵੰਜਾ ਦੀ ਭਰਤੀ ਹੋਈ ਸੀ ਔਰ ਇਹਨਾਂ ਇਸ ਭਰਤੀ ਨੂੰ welcome ਕਰਨਾ ਚਾਹੀਦਾ ਸੀ ਪੰਜਾਬ ਦੇ ਲੋਕਾਂ ਨੂੰ। ਅੱਜ ਵੀ ਮੈਂ ਇਸ ਆਪਣੇ ਚੈਨਲ ਦੇ ਰਾਹੀਂ ਜਾਂ ਇਸ ਵੀਡੀਓ ਦੇ ਰਾਹੀਂ ਅਪੀਲ ਕਰਾਂਗਾ, ਜਿਹੜਾ ਸਾਡਾ ਬੁੱਧੀਜੀਵੀ ਜਾਂ ਰਾਜਨੀਤਿਕ ਵਰਗ ਹੈ, ਜਿਹੜੇ ਪੰਜਾਬ ਦੇ ਹਿੱਤਾਂ ਦੀ ਸੋਚਦੇ ਨੇ, ਉਹ ਘੱਟੋ ਘੱਟ ਇਹ ਮੰਗ ਕਰਨ ਵੀ ਜਿੰਨੀਆਂ ਵੀ ਸਰਕਾਰੀ ਕਾਲਜਾਂ ਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ, ਉਹ ਪਹਿਲ ਦੇ ਆਧਾਰ ਤੇ ਭਰੀਆਂ ਜਾਣੀਆਂ ਚਾਹੀਦੀਆਂ ਨੇ। ਇੱਕ ਮੈਂ ਗੱਲ ਹੋਰ ਕਰਦਾ ਤੁਹਾਡੇ ਨਾਲ, ਬਾਕੀ ਡਿਟੇਲ 'ਚ ਤਾਂ ਕਦੇ ਫੇਰ ਗੱਲ ਕਰਾਂਗੇ। ਭਲਾ ਸਿਕਿਉਰਿਟੀ ਜਾਂ ਪੰਜਾਬ ਪੁਲਿਸ ਦੀ ਭਰਤੀ ਵਾਰ-ਵਾਰ ਕਿਉਂ ਹੋ ਜਾਂਦੀ ਹੈ? ਤੁਸੀਂ ਕਦੇ ਸੋਚਿਆ ਕਿ ਪੰਜਾਬ ਆਬਾਦੀ ਦੇ ਪੱਖ ਤੋਂ, ਕ੍ਰਾਈਮ ਦੇ ਪੱਖ ਤੋਂ ਔਰ ਕਿਸੇ ਵੀ ਤਰੀਕੇ ਦੇ ਨਾਲ ਜਿੰਨੀ ਸਾਡੇ ਕੋਲੇ ਪੁਲਿਸ ਫੋਰਸ ਹੈ, ਇੰਨੀ ਫੋਰਸ ਦੀ ਜ਼ਰੂਰਤ ਨਹੀਂ ਹੈ। ਟੀਚਰ ਭਲਾ ਕਿਉਂ ਨਹੀਂ ਭਰਤੀ ਹੁੰਦੇ? ਕਦੇ ਕਿਸੇ ਨੇ ਸੋਚਿਆ ਵੀ ਜਿੰਨੀ ਸਾਡੀ ਆਬਾਦੀ ਹੈ ਜਾਂ ਆਬਾਦੀ ਦੀ ਰੇਸ਼ੋ ਹੈ, ਉਹਦੇ ਮੁਤਾਬਕ ਗਵਰਨਮੈਂਟ ਕਾਲਜ ਹੋਰ ਖੁੱਲ੍ਹਣੇ ਚਾਹੀਦੇ ਨੇ, ਸਰਕਾਰੀ ਕਾਲਜਾਂ ਦੇ ਵਿੱਚ ਹੋਰ ਪ੍ਰੋਫੈਸਰ ਭਰਤੀ ਹੋਣੇ ਚਾਹੀਦੇ ਨੇ? ਇਹਦੇ ਸਾਡੇ ਲੋਕ ਭਲਾ ਮੰਗ ਕਿਉਂ ਨਹੀਂ ਕਰਦੇ? ਜਦੋਂ ਚੋਣਾਂ ਹੁੰਦੀਆਂ ਸੀ, ਚੋਣਾਂ ਦੇ ਵਿੱਚ ਇੱਕ ਮੰਗ ਹੁੰਦੀ ਸੀ ਪ੍ਰਮੁੱਖ, ਕਿ ਸਕੂਲ ਦਾ ਮਿਆਰ ਉੱਚਾ ਕੀਤਾ ਜਾਵੇ, ਸਕੂਲ ਦੇ ਵਿੱਚ ਅਧਿਆਪਕ ਕੀਤੇ ਜਾਣ, ਸਾਡੇ ਏਰੀਏ ਦੇ ਵਿੱਚ ਕਾਲਜ ਖੋਲ੍ਹਿਆ ਜਾਵੇ। ਹੁਣ ਇਹ ਮੰਗ ਹੀ ਗਾਇਬ ਹੋ ਗਈ। ਜਦੋਂ ਵੋਟਾਂ ਹੁੰਦੀਆਂ ਨੇ, ਉਦੋਂ ਕੋਈ ਲੋਕ ਇਹ ਮੰਗ ਨਹੀਂ ਕਰਦੇ ਕਿ ਸਾਡੇ ਕਾਲਜਾਂ ਦੇ ਵਿੱਚ ਸਰਕਾਰੀ ਪ੍ਰੋਫੈਸਰ ਦਿੱਤੇ ਜਾਣ, ਪੱਕੇ ਪ੍ਰੋਫੈਸਰ ਦਿੱਤੇ ਜਾਣ, ਵਧੀਆ ਪ੍ਰਬੰਧ ਕੀਤਾ ਜਾਵੇ। ਸੋ ਕਿਉਂਕਿ ਸਾਡੇ ਯੂਥ ਨੇ ਤਾਂ ਇੱਕ ਨਵਾਂ ਢੰਗ ਲੱਭ ਲਿਆ ਕਿ ਇੱਥੋਂ ਦੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ 'ਚ ਚੱਲ ਜਾਓ। ਮੁੱਖ ਮੰਤਰੀ ਸਾਹਿਬ ਵਾਰ-ਵਾਰ ਕਹਿੰਦੇ, ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਇਹਨੂੰ ਇੱਥੇ ਰਹਿਣ ਦੇ ਲਾਇਕ ਬਣਾਉਣਾ ਹੈ, ਵੀ ਇੱਥੇ ਅੰਗਰੇਜ਼ ਆ ਕੇ ਨੌਕਰੀ ਕਰਨਗੇ। ਉਹ ਭਾਈ, ਅੰਗਰੇਜ਼ ਕਿੱਥੋਂ ਆ ਕੇ ਨੌਕਰੀ ਕਰਨਗੇ? ਤੁਹਾਡੇ ਆਪਣਿਆਂ ਨੇ ਤਾਂ ਇੱਥੇ ਕੋਈ ਪੈਰ ਨਹੀਂ ਲੱਗਣ ਦਿੰਦਾ। ਗਿਆਰਾਂ ਸੌ ਅਠਵੰਜਾ ਦੀ ਇੱਕ ਭਰਤੀ ਕੀਤੀ ਸੀ ਤੁਸੀਂ, ਇਹਦੇ ਤਾਂ ਪੈਰ ਨਹੀਂ ਲੱਗਣ ਦਿੱਤੇ, ਇਹ ਲੋਕ ਅੰਗਰੇਜ਼ਾਂ ਨੂੰ ਟਿਕਣ ਦੇਣਗੇ? ਤੁਸੀਂ ਬੁਲਾ ਲਓ ਵਿਜ਼ਿਟਿੰਗ ਪ੍ਰੋਫੈਸਰ ਫੋਰਨ ਦੇ ਉੱਤੋਂ ਪੜ੍ਹਾਉਣ ਦੇ ਲਈ ਵੱਖ-ਵੱਖ ਵਿਸ਼ਿਆਂ ਦੇ, ਦੇਖਦੇ ਹਾਂ Guest Faculty ਵਾਲੇ ਕਿਸ ਤਰ੍ਹਾਂ ਵਿਰੋਧ ਕਰਦੇ। ਕਰਨਗੇ, ਕਿਉਂਕਿ ਇਹਨਾਂ ਨੇ ਕਰਨਾ ਹੀ ਕਰਨਗੇ। ਅਸੀਂ ਤਾਂ ਉਹਨਾਂ ਵਿਦੇਸ਼ੀ ਪ੍ਰੋਫੈਸਰਾਂ ਨਾਲੋਂ ਬਹੁਤ ਵਧੀਆ ਪੜ੍ਹਾ ਰਹੇ ਹਾਂ, ਇਹਨਾਂ ਦੀ ਇੱਥੇ ਕੀ ਲੋੜ ਹੈ, ਜਿਵੇਂ ਗਿਆਰਾਂ ਅਠਵੰਜਾ ਨੂੰ ਕਹਿ ਰਹੇ ਸੀ। ਸੋ ਕਹਿਣ ਦਾ ਮਤਲਬ ਸਾਡੀ ਹਾਇਰ ਐਜੂਕੇਸ਼ਨ ਦੇ ਵਿੱਚ ਖੜੋਤ ਆ ਚੁੱਕੀ ਹੈ। ਇਸ ਖੜੋਤ ਨੂੰ ਤੋੜਨ ਦੇ ਲਈ ਇੱਕੋ ਇੱਕ ਅਲਟਰਨੇਟਿਵ ਹੈ ਕਿ ਜਿਹੜੀ ਨਵੀਂ ਭਰਤੀ ਰੈਗੂਲਰ ਭਰਤੀ ਹੋਵੇ ਔਰ ਇਸ ਰੈਗੂਲਰ ਭਰਤੀ ਦੇ ਨਾਲ ਕਾਲਜਾਂ ਦੇ ਵਿੱਚ ਜਿਸ ਕਿਸਮ ਦੇ ਮਿਨੀਮਮ ਸਟੈਂਡਰਡ ਸਾਡੇ ਹੋਣੇ ਚਾਹੀਦੇ ਹਾਇਰ ਐਜੂਕੇਸ਼ਨ ਦੇ, ਉਹ ਮੇਨਟੇਨ ਹੋਣ। ਪੇਪਰ ਮਾਰਕਿੰਗ ਤੋਂ ਲੈ ਕੇ ਵਿਦਿਆਰਥੀਆਂ ਦੀ ਅਟੈਂਡੈਂਸ ਤੋਂ ਲੈ ਕੇ ਉਹਨਾਂ ਦੀ ਅਸਾਈਨਮੈਂਟ ਤੋਂ ਲੈ ਕੇ ਹਰ ਤਰੀਕੇ ਦੀ ਬਰੀਕ ਬੀਨੀ ਦੇ ਨਾਲ ਜਿਸ ਤਰ੍ਹਾਂ ਦੀਆਂ ਸਾਡੀਆਂ ਯੂਨੀਵਰਸਿਟੀ ਸਿਲੇਬਸ ਬਣਾਉਂਦੀਆਂ ਨੇ, ਉਹਦੀ ਇੰਪਲੀਮੈਂਟੇਸ਼ਨ। ਅਸੀਂ ਨੈਕ ਦੀ ਗੱਲ ਕਰਦੇ ਹਾਂ, ਜਦੋਂ ਨੈਕ ਵਿਜ਼ਿਟ ਹੁੰਦੀ ਹੈ ਉਦੋਂ ਇਹ ਕੁਐਸਚਨ ਪੁੱਛਿਆ ਜਾਂਦਾ ਕਿ ਤੁਹਾਡੇ ਕੋਲ ਰੈਗੂਲਰ ਸਟਾਫ ਕਿੰਨਾ ਹੈ। ਔਰ ਜੇ ਸਾਡੇ ਕੋਲ ਰੈਗੂਲਰ ਸਟਾਫ ਨਹੀਂ ਹੋਏਗਾ, ਸਾਡੇ ਕੋਲ ਕੰਟਰੈਕਟ ਦੇ ਬੇਸਿਸ ਤੇ ਟੀਚਰ ਹੋਣਗੇ, ਤਾਂ ਸਾਡੇ ਕਾਲਜਾਂ ਨੂੰ ਨੈਕ ਦੇ ਵਿੱਚ ਉਹ ਸਟੇਟਸ ਨਹੀਂ ਮਿਲਣਾ ਜਿਹੜੇ ਦੂਜੇ ਸਟੇਟਾਂ ਦੇ ਕਾਲਜ ਲੈ ਰਹੇ ਨੇ। ਜੇਕਰ ਸਟੇਟਸ ਨਹੀਂ ਮਿਲੇਗਾ ਤਾਂ ਗ੍ਰਾਂਟ ਨਹੀਂ ਮਿਲਣੀ, ਗ੍ਰਾਂਟ ਨਹੀਂ ਮਿਲੇਗਾ ਤਾਂ ਸਾਡੇ ਬਾਕੀ ਕੰਮ ਕਾਰ ਰੁਕਣਗੇ। ਸੋ ਕਹਿਣ ਦਾ ਮਤਲਬ ਕੱਲਾ ਨੌਕਰੀ ਦਾ ਮਸਲਾ ਨਹੀਂ ਹੈ, ਜਿਸ ਤਰ੍ਹਾਂ ਗਿਆਰਾਂ ਸੌ ਅਠਵੰਜਾ ਦੇ ਖਿਲਾਫ Guest Faculty ਵਾਲੇ ਸੋਚ ਰਹੇ ਨੇ। ਮਸਲਾ ਕੁਆਲਿਟੀ ਆਫ ਟੀਚਿੰਗ ਦਾ, ਚੰਗੇ ਟੀਚਰਾਂ ਦਾ। ਔਰ ਇਹ ਚੰਗੇ ਟੀਚਰਾਂ ਦੇ ਬਾਰੇ ਇਹਨਾਂ ਦੀ ਭਰਤੀ ਤੇ ਗਿਆਰਾਂ ਸੌ ਅਠਵੰਜਾ ਜਿੰਨੇ ਉਮੀਦਵਾਰ ਭਰਤੀ ਹੋਏ ਨੇ, ਕਿਸੇ ਦਾ ਉਹਦੇ ਤੇ ਕੋਈ ਕੁਐਸਚਨ ਨਹੀਂ ਹੈ। ਇੱਥੋਂ ਤੱਕ ਕੋਰਟ ਕੇਸ ਦੇ ਵਿੱਚ ਇਹ ਵੀ ਗੱਲ ਨਹੀਂ ਆਈ ਕਿ ਤੁਸੀਂ ਸਹੀ ਬੰਦੇ ਭਰਤੀ ਨਹੀਂ ਕੀਤੇ। ਜਿਸ ਕਿਸਮ ਦੀ ਮੈਰਿਟ ਦੇ ਨਾਲ ਟੈਸਟ ਹੋਇਆ, ਉਸ ਮੈਰਿਟ ਬੇਸ ਦੇ ਉੱਤੇ ਜਿਹੜੀ ਸਿਲੈਕਸ਼ਨ ਹੋਈ ਹੈ, ਸਿਲੈਕਸ਼ਨ ਨੂੰ ਕੋਈ ਨਹੀਂ ਚੈਲੰਜ ਕਰ ਰਿਹਾ। ਚੈਲੰਜ ਕੀ ਹੈ? ਕਿਉਂਕਿ ਇਹਨਾਂ ਨੂੰ ਇੱਕ ਪ੍ਰੋਬਲਮ ਆ ਗਈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਨਿਕਲੀਆਂ, ਇਹਨਾਂ ਨੂੰ ਹੋਏਗਾ ਕਿ ਰੈਗੂਲਰ ਸਟਾਫ ਆਏਗਾ ਤਾਂ ਸਾਡੀ ਜਿਹੜੀ ਨੌਕਰੀ ਚਲੀ ਜਾਏਗੀ। ਉਹ ਭਾਈ, ਜਿਹੜੀ ਇਹਨਾਂ ਦੀ ਜੱਜਮੈਂਟ ਵੀ ਹੈ, ਜਿਹਦੇ ਕਰਕੇ ਇਹ ਆਪਣੀ ਸਰਵਿਸ ਨੂੰ ਕੰਟੀਨਿਊ ਕਰ ਰਹੇ ਨੇ, ਉਸ ਜੱਜਮੈਂਟ ਦੇ ਵਿੱਚ ਵੀ ਇਹ ਸਪਸ਼ਟ ਲਿਖਿਆ ਹੋਇਆ ਕਿ ਇਹਨਾਂ ਨੂੰ ਰੈਗੂਲਰ ਭਰਤੀ ਰੀਪਲੇਸ ਕਰ ਸਕਦੀ ਹੈ। ਕੰਟਰੈਕਟ ਨੂੰ ਕੰਟਰੈਕਟ ਵਾਲਾ, ਅਡਹਾਕ ਨੂੰ ਅਡਹਾਕ ਵਾਲਾ ਰਿਲੀਵ ਨਹੀਂ ਕਰੇਗਾ, ਰੈਗੂਲਰ ਭਰਤੀ ਕਰੇਗੀ ਇਹਨਾਂ ਨੂੰ ਰਿਲੀਵ। ਇਸ ਗੱਲ ਤੋਂ ਡਰਦੇ ਹੋਏ ਗਿਆਰਾਂ ਸੌ ਅਠਵੰਜਾ ਵਾਲਿਆਂ ਦਾ ਇਹ ਵਿਰੋਧ ਕਰਦੇ ਨੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ Guest Faculty ਵਾਲੇ ਗਿਆਰਾਂ ਸੌ ਅਠਵੰਜਾ ਦੇ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੇ ਟੈਸਟ ਦਿੱਤਾ ਸੀ, ਉਹਨਾਂ ਤੋਂ ਕੋਈ ਦਿੱਕਤ ਨਹੀਂ, ਇਹ ਆਪਣੇ ਉਹਨਾਂ ਸਾਥੀਆਂ ਨੂੰ ਵੀ ਉਹਨਾਂ ਦਾ ਵੀ ਵਿਰੋਧ ਕਰ ਰਹੇ ਨੇ। ਇਹ ਮੈਨੂੰ ਇਹ ਲੱਗਦਾ ਕਿ ਇਹ ਆਪਣੇ ਆਪ ਦਾ ਵੀ ਵਿਰੋਧ ਕਰ ਰਹੇ ਨੇ। ਇਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ ਕਿ ਇੱਕ ਪ੍ਰੋਫੈਸਰ ਹੋਣ ਦਾ ਅਰਥ ਕੀ ਹੁੰਦਾ ਹੈ, ਇੱਕ ਯੂਨੀਵਰਸਿਟੀ ਜਾਂ ਅਧਿਆਪਕ ਦਾ ਟੀਚਰ ਨੇ ਕੀ ਰਿਸਪੌਂਸਿਬਿਲਿਟੀ ਨਿਭਾਉਣੀ ਹੈ। ਕੇਵਲ ਇਹਨਾਂ ਨੂੰ ਤਾਂ ਇੱਕੋ ਰਿਸਪੌਂਸਿਬਿਲਿਟੀ ਯਾਦ ਆਉਂਦੀ ਹੈ ਕਿ ਇਹ ਇਸੇ ਤਰ੍ਹਾਂ ਬਣੇ ਰਹਿਣ, ਜਦੋਂ ਕਿ ਇਹਨਾਂ ਦੀ ਅਪਾਇੰਟਮੈਂਟ ਕਲੀਅਰ ਹੈ, ਕੋਰਟ ਦੇ ਆਰਡਰ ਕਲੀਅਰ ਨੇ। ਜਿਹੜੀ ਕੋਰਟ ਦੇ ਆਰਡਰਾਂ ਦੀ ਗੱਲ ਕਰਦੇ ਨੇ ਕਿ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਤੁਰੰਤ ਗਿਆਰਾਂ ਸੌ ਅਠਵੰਜਾ ਨੂੰ ਰਿਲੀਵ ਕੀਤਾ ਜਾਵੇ, ਔਰ ਨਾਲ ਦੀ ਨਾਲ ਫਿਰ ਤਾਂ ਇਹਨਾਂ ਦਾ ਇਹ ਵੀ ਫਰਜ਼ ਬਣਦਾ ਸੀਗਾ ਆਪਣੇ ਤੌਰ ਤੇ ਆਪ ਇਹ ਕਹਿੰਦੇ ਕਿ ਸਾਡੀ ਥਾਂ ਤੇ ਗਿਆਰਾਂ ਸੌ ਅਠਵੰਜਾ ਆ ਗਏ, ਹੁਣ ਸਾਨੂੰ ਕਾਲਜਾਂ ਤੋਂ ਰਿਲੀਵ ਕੀਤਾ ਜਾਵੇ, ਜੇ ਕੋਰਟ ਦੀ ਗੱਲ ਮੰਨਣੀ ਹੈ। ਉਦੋਂ ਭਾਈ ਕਿਉਂ ਨਹੀਂ ਮੰਨੀ? ਨੈਤਿਕਤਾ ਇੱਕ ਪਾਸੜ ਨਹੀਂ ਹੁੰਦੀ। ਜਿਹੜੀ ਨੈਤਿਕਤਾ ਅਸੀਂ ਦੂਸਰਿਆਂ ਦੇ ਲਈ ਗੱਲ ਕਰਦੇ ਹਾਂ, ਜਿਹੜਾ ਨਿਯਮ ਕਾਨੂੰਨ ਅਸੀਂ ਹੋਰਨਾਂ ਦੇ ਲਈ ਗੱਲ ਕਰਦੇ ਹਾਂ, ਉਹ ਤੁਹਾਡੇ ਤੇ ਵੀ ਲਾਗੂ ਹੁੰਦਾ। ਆਪਣੇ ਆਪ ਬਾਰੇ ਇਹਨਾਂ ਨੂੰ ਕਿਉਂ ਨਹੀਂ ਸੋਚਿਆ ਕਿ ਜੇ ਗਿਆਰਾਂ ਸੌ ਅਠਵੰਜਾ ਰੈਗੂਲਰ ਭਰਤੀ ਹੋ ਗਈ ਤੇ ਸਾਨੂੰ ਆਪਣੇ ਆਪ ਕਾਲਜ ਛੱਡ ਦੇਣੇ ਚਾਹੀਦੇ ਨੇ? ਉੱਥੇ ਤੱਕ ਤਾਂ ਬੈਠੇ ਰਹੇ। ਹੁਣ ਫਿਰ ਇਹਨਾਂ ਨੂੰ ਇਹ ਵੀ ਕਿਵੇਂ ਨਾ ਕਿਵੇਂ ਗਿਆਰਾਂ ਸੌ ਅਠਵੰਜਾ ਨੂੰ ਅਸੀਂ ਬਾਹਰ ਕੱਢੀਏ, ਸਾਡਾ ਕੰਮ ਇਸ ਤਰ੍ਹਾਂ ਚੱਲਦਾ ਰਹੇ। ਭਾਈ ਇੱਦਾਂ ਕੰਮ ਨਹੀਂ ਚੱਲਦਾ ਹੁੰਦਾ। ਨਿਯਮ ਕਾਨੂੰਨ ਵੀ ਕੋਈ ਚੀਜ਼ ਹੁੰਦੇ ਨੇ, ਸੋ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅਗਲੀ ਵੀਡੀਓ ਆਪਾਂ ਕਰਾਂਗੇ ਕਾਨੂੰਨ ਕਾਨੂੰਨ ਦੇ ਬਾਰੇ, ਕਾਨੂੰਨੀ ਪ੍ਰਕਿਰਿਆ ਦੇ ਬਾਰੇ, ਜਾਂ Guest Faculty ਦੇ ਜਿਹੜੇ ਕੁਝ ਹੋਰ ਸਵਾਲ ਹੋਣਗੇ ਆਪਾਂ ਉਹਨਾਂ ਨੂੰ ਐਡਰੈਸ ਕਰਾਂਗੇ। ਤੁਸੀਂ ਮੇਰੀ ਗੱਲਬਾਤ ਸੁਣੀ, ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਜੀ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।